ਰਾਹੂ ਜਿਹੜਾ ਵਰਡ ਹੈ ਨਾ, ਉਹ ਲੋਕਾਂ ਨੂੰ ਬਹੁਤ ਦੁਵਿਧਾ 'ਚ ਪਾਉਂਦਾ। ਕੀ ਰਾਹੂ ਇਦਾਂ ਦਾ ਕੋਈ ਮੀਨਸ ਹੈਗਾ ਐਸਟ੍ਰੋਲੋਜੀ ਦੇ ਵਿੱਚ ਕਿ ਜਿਹੜਾ ਉਹ ਇੱਕ ਵਿਅਕਤੀ ਨੂੰ ਕੱਖਾਂ 'ਚ ਵੀ ਕਰ ਸਕਦਾ ਤੇ ਲੱਖਾਂ 'ਚ ਵੀ ਕਰ ਸਕਦਾ?
ਅਗਰ ਤੁਹਾਡੀ ਕੁੰਡਲੀ ਦੇ ਵਿੱਚ ਰਾਹੂ ਸਹੀ ਪੋਜੀਸ਼ਨ ਤੇ ਬੈਠੇ ਨੇ ਤਾਂ ਉਹ ਤੁਹਾਡੇ ਲਈ ਕਿੱਦਾਂ ਦਾ ਮਤਲਬ ਫਲ ਦੇਣਗੇ। ਮਤਲਬ ਇਨਸਾਨ ਵਧੀਆ ਵਧੀਆ ਆਪਣੀ ਲਾਈਫ ਦੇ ਵਿੱਚ ਦਿਮਾਗ ਲਾਏਗਾ, ਮੈਂ ਅੱਗੇ ਕਿੱਦਾਂ ਵਧਣਾ, ਮੇਰਾ ਨੈਕਸਟ ਸਟੈਪ ਕੀ ਹੋਣਾ ਚਾਹੀਦਾ। ਮਤਲਬ ਉਹਦਾ ਜਿਹੜਾ ਦਿਮਾਗ ਆ, ਉਹਦੀ ਬੁੱਧੀ ਆ, ਸਹੀ ਗੱਲਾਂ ਕਰਨੀ ਜਾਏਗੀ। ਅਗਰ ਰਾਹੂ ਉਹੀ ਤੁਹਾਡੀ ਕੁੰਡਲੀ ਦੇ ਵਿੱਚ ਨੈਗੇਟਿਵ ਬੈਠੇ ਨੇ ਤਾਂ ਉਹਦੀ ਬੁੱਧੀ ਭ੍ਰਿਸ਼ਟ ਹੋ ਜਾਏਗੀ, ਉਹਦਾ ਦਿਮਾਗ ਭ੍ਰਿਸ਼ਟ ਹੋ ਜਾਏਗਾ।
ਤੁਹਾਨੂੰ ਇਸ ਤੋਂ ਪਤਾ ਕਿਵੇਂ ਲੱਗਦਾ ਕਿ ਮੰਗਲੀਕ ਦੀ ਕੁੰਡਲੀ ਦੇ ਵਿੱਚ ਕੀ ਕੁਝ ਹੋਣ ਵਾਲਾ ਹੈ, ਕਿ ਉਸ ਦਾ ਵਿਆਹ ਕਿਸ ਤਰੀਕੇ ਨਾਲ ਹੋਏਗਾ ਜਾਂ ਜਦੋਂ ਹੋਏਗਾ ਤਾਂ ਟੁੱਟੇਗਾ ਕੁਝ, ਉਹ ਚੀਜ਼ ਬਾਰੇ ਜਾਣਕਾਰੀ ਦਿਓ।
ਐਕਚੁਅਲੀ ਸਾਡੀ ਲਾਈਨ ਦੇ ਵਿੱਚ ਨਾ ਇਹ ਚੀਜ਼ ਨੂੰ ਲੈ ਕੇ ਬਹੁਤ ਡਰਾਇਆ ਜਾਂਦਾ ਵਾ, ਤੁਹਾਡਾ ਬੱਚਾ ਮੰਗਲੀਕ ਆ, ਤੁਹਾਡੇ ਨਾਲ ਇੱਦਾਂ ਹੋ ਜਾਏਗਾ ਜਾਂ ਉੱਦਾਂ ਹੋ ਜਾਏਗਾ। ਨਹੀਂ, ਸੱਚਾਈ ਕੋਈ ਵੀ ਨਹੀਂ ਦੱਸਦਾ। ਦੇਖੋ, ਇਹ ਇੱਕ ਸਟੱਡੀ ਹੈ, ਇੱਕ ਸਾਇੰਸ ਆ। ਐਕਚੁਅਲੀ ਹੁੰਦਾ ਕੀ ਆ, ਆਪਣੇ ਕੁੰਡਲੀ ਦੇ ਟੋਟਲ 12 ਘਰ ਨੇ, 9 ਪਲੈਨਟ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪਲੈਨਟ ਮੰਗਲ ਵੀ ਨੇ। ਮੰਗਲੀਕ ਸ਼ਬਦ ਬਣਿਆ ਮੰਗਲ ਤੋਂ। ਸਾਡੀ ਲਾਈਨ ਦੇ ਵਿੱਚ ਇਹ ਗੱਲ ਚੈੱਕ ਕੀਤੀ ਜਾਂਦੀ ਆ ਵੀ ਅਗਰ ਤੁਹਾਡੇ ਮੰਗਲ ਪਹਿਲੇ ਫਸਟ ਹਾਊਸ ਬੋਲਿਆ ਜਾਂਦਾ ਸਾਡੀ ਲਾਈਨ ਦੇ ਵਿੱਚ ਲਗਨ ਨੂੰ, ਪਹਿਲੇ, ਚੌਥੇ, ਸੱਤਵੇਂ, ਅੱਠਵੇਂ ਜਾਂ 12ਵੇਂ ਘਰ ਦੇ ਵਿੱਚ ਮੰਗਲ ਬੈਠਾ, ਮੀਨਜ਼ ਤੁਸੀਂ ਮੰਗਲੀਕ ਹੋ। ਇੱਥੋਂ ਤੱਕ ਵੀ ਆਈਡੀਆ ਲੱਗ ਜਾਂਦੇ ਨੇ ਵੀ ਜੇ ਸੱਤਵੇਂ ਘਰ ਦਾ ਮੰਗਲ ਪਾਵਰ ਦੇ ਵਿੱਚ ਬੈਠਾ ਤਾਂ 99% ਆ ਵੀ ਡਿਵੋਰਸ ਹੋਣ ਦੇ ਚਾਂਸ ਨੇ।
ਆਪਾਂ ਦੇਖਦੇ ਹਾਂ ਵੀ ਐਸਟ੍ਰੋਲੋਜਰ ਕਹਿ ਲਓ ਜਾਂ ਜੋਤਸ਼ੀ ਕਹਿ ਲਓ, ਲੋਕ ਉਹਨਾਂ ਲੋਕਾਂ ਨੂੰ ਇੰਨਾ ਕੁ ਜ਼ਿਆਦਾ ਗੁੰਮਰਾਹ ਕਰਦੇ ਨੇ ਵੀ ਤੁਹਾਡਾ ਬੱਚਾ ਮੰਗਲੀਕ ਹੈ, ਉਹਦੇ ਨਾਲ ਇਹ ਹੋ ਸਕਦਾ ਜਾਂ ਕੁਝ ਉਸ ਤਰੀਕੇ ਦੀ ਅਣਹੋਣੀ ਹੋ ਸਕਦੀ ਜੇਕਰ ਤੁਸੀਂ ਵਿਆਹ ਤੋਂ ਪਹਿਲਾਂ ਇਹ ਉਪਾਅ ਨਹੀਂ ਕੀਤੇ। ਪਰ ਅਸਲ ਦੇ ਵਿੱਚ ਕੀ ਇਹ ਸਾਰਾ ਇਸ ਦਾ ਮਸਲਾ ਕੀ ਹੈ, ਕਿਸ ਤਰੀਕੇ ਨਾਲ ਸਾਰੀ ਜਾਣਨੀ ਜਾਂਦੀ ਹੈ, ਕਿੰਨੇ ਤਰੀਕੇ ਦਾ ਮੰਗਲੀਕ ਇੱਕ ਬੱਚਾ ਜਿਹੜਾ ਉਹ ਹੋ ਸਕਦਾ, ਤਾਂ ਅੱਜ ਉਸ ਚੀਜ਼ ਦੀ ਸਾਰੀ ਜਾਣਕਾਰੀ ਜਿਹੜੀ ਹੈ ਉਹ ਐਸਟਰੋ ਵਿਕਾਸ ਮਲਹੋਤਰਾ ਜੀ ਕੋਲ ਲਵਾਂਗੇ। ਉਹਨਾਂ ਕੋਲ ਪਹੁੰਚੇ ਹੋਏ ਹਾਂ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome sir.
ਤਾਂ ਸਰ, ਜਿਸ ਤਰੀਕੇ ਨਾਲ ਮੈਂ ਸ਼ੁਰੂਆਤ ਕੀਤੀ ਹੈ ਵੀ ਮੰਗਲੀਕ ਹੁੰਦਾ ਕੀ ਹੈ, ਤੇ ਜਿਸ ਤਰੀਕੇ ਨਾਲ ਲੋਕ ਕਹਿੰਦੇ ਨੇ ਵੀ ਤੁਹਾਨੂੰ ਇਸ ਤੋਂ ਪਤਾ ਕਿਵੇਂ ਲੱਗਦਾ ਕਿ ਮੰਗਲੀਕ ਦੀ ਕੁੰਡਲੀ ਦੇ ਵਿੱਚ ਕੀ ਕੁਝ ਹੋਣ ਵਾਲਾ ਹੈ, ਕਿ ਉਸ ਦਾ ਵਿਆਹ ਕਿਸ ਤਰੀਕੇ ਨਾਲ ਹੋਏਗਾ ਜਾਂ ਜਦੋਂ ਹੋਏਗਾ ਤਾਂ ਟੁੱਟੇਗਾ ਕੁਝ, ਉਹ ਚੀਜ਼ ਬਾਰੇ ਜਾਣਕਾਰੀ ਦਿਓ।
ਬਿਲਕੁਲ ਸਰ, ਬਿਲਕੁਲ, ਤੁਸੀਂ ਪਹਿਲਾਂ ਹੀ ਸਵਾਲ ਬੜਾ ਵਧੀਆ ਕੀਤਾ। ਐਕਚੁਅਲੀ ਸਾਡੀ ਲਾਈਨ ਦੇ ਵਿੱਚ ਨਾ ਇਹ ਚੀਜ਼ ਨੂੰ ਲੈ ਕੇ ਬਹੁਤ ਡਰਾਇਆ ਜਾਂਦਾ ਵਾ, ਤੁਹਾਡਾ ਬੱਚਾ ਮੰਗਲੀਕ ਆ, ਤੁਹਾਡੇ ਨਾਲ ਇੱਦਾਂ ਹੋ ਜਾਏਗਾ ਜਾਂ ਉੱਦਾਂ ਹੋ ਜਾਏਗਾ। ਨਹੀਂ, ਸੱਚਾਈ ਕੋਈ ਵੀ ਨਹੀਂ ਦੱਸਦਾ। ਦੇਖੋ, ਇਹ ਇੱਕ ਸਟੱਡੀ ਹੈ, ਇੱਕ ਸਾਇੰਸ ਆ। ਐਕਚੁਅਲੀ ਹੁੰਦਾ ਕੀ ਆ, ਆਪਣੇ ਕੁੰਡਲੀ ਦੇ ਟੋਟਲ 12 ਘਰ ਨੇ, 9 ਪਲੈਨਟ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪਲੈਨਟ ਮੰਗਲ ਵੀ ਨੇ।
ਮੰਗਲੀਕ ਸ਼ਬਦ ਬਣਿਆ ਮੰਗਲ ਤੋਂ, ਮੀਨਜ਼ ਤੁਹਾਡਾ ਮੰਗਲ ਲੀਕ ਹੋ ਗਿਆ।
ਹੂੰ
ਹੁਣ ਦੇਖੋ, ਮੰਗਲ ਪਲੈਨਟ ਨੇ ਇੱਕ ਘਰ ਦੇ ਵਿੱਚ ਤਾਂ ਬੈਠਣਾ ਹੀ ਆ। ਉਹ ਜਦੋਂ ਤੁਹਾਡਾ ਬਰਥ ਹੋਇਆ, ਕਿਸ ਟਾਈਮ ਹੋਇਆ, ਕਿਹੜੀ ਜਗ੍ਹਾ 'ਤੇ ਹੋਇਆ, ਤਾਂ ਆਪਣਾ ਤਾਂ ਉੱਥੋਂ ਦੇਖਣਾ ਇਹੀ ਬਣਦਾ ਨਾ ਵੀ ਉਦੋਂ ਮੰਗਲ ਤੁਹਾਡੇ ਕਿਹੜੇ ਘਰ ਦੇ ਵਿੱਚ ਰੁਕਿਆ ਹੋਇਆ ਸੀ।
ਹੂੰ
ਸਾਡੀ ਲਾਈਨ ਦੇ ਵਿੱਚ ਇਹ ਗੱਲ ਚੈੱਕ ਕੀਤੀ ਜਾਂਦੀ ਆ ਵੀ ਅਗਰ ਤੁਹਾਡੇ ਮੰਗਲ ਪਹਿਲੇ ਫਸਟ ਹਾਊਸ ਬੋਲਿਆ ਜਾਂਦਾ ਸਾਡੀ ਲਾਈਨ ਦੇ ਵਿੱਚ ਲਗਨ ਨੂੰ, ਪਹਿਲੇ, ਚੌਥੇ, ਸੱਤਵੇਂ, ਅੱਠਵੇਂ ਜਾਂ 12ਵੇਂ ਘਰ ਦੇ ਵਿੱਚ ਮੰਗਲ ਬੈਠਾ, ਮੀਨਜ਼ ਤੁਸੀਂ ਮੰਗਲੀਕ ਹੋ।
ਹੂੰ ਹੂੰ
ਜੇ ਪਹਿਲੇ ਜਾਂ ਸੱਤਵੇਂ ਘਰ ਦੇ ਵਿੱਚ ਮੰਗਲ ਬੈਠਾ, ਪਹਿਲਾ ਤਾਂ ਆਪਣਾ ਲਗਨ ਹੋ ਗਿਆ, ਸੱਤਵਾਂ ਘਰ ਆ ਆਪਣਾ ਮੈਰਿਜ ਹਾਊਸ ਆ, ਤਾਂ ਉਹ ਕਿੰਨੇ ਡਿਗਰੀ ਤੋਂ ਬੈਠਾ, ਤੁਹਾਡੇ ਲਈ ਨੈਗੇਟਿਵ ਬੈਠਾ, ਪੋਜ਼ੀਟਿਵ ਬੈਠਾ, ਤਾਂ ਸਾਰੀਆਂ ਚੀਜ਼ਾਂ ਚੈੱਕ ਕੀਤੀਆਂ ਜਾਂਦੀਆਂ ਨੇ। ਇੱਥੋਂ ਤੱਕ ਵੀ ਆਈਡੀਆ ਲੱਗ ਜਾਂਦੇ ਨੇ ਵੀ ਜੇ ਸੱਤਵੇਂ ਘਰ ਦਾ ਮੰਗਲ ਪਾਵਰ ਦੇ ਵਿੱਚ ਬੈਠਾ ਤਾਂ 99% ਆ ਵੀ ਡਿਵੋਰਸ ਹੋਣ ਦੇ ਚਾਂਸ ਨੇ। ਜੇ ਡਿਵੋਰਸ ਨਾ ਹੋਇਆ ਤਾਂ ਮੈਰਿਜ ਲਾਈਫ ਇੰਨੀ ਕੁ ਉਥਲ ਪੁਥਲ ਹੋ ਜਾਏਗੀ, ਇੰਨੀ ਕੁ ਉਲਝ ਜਾਏਗੀ ਵੀ ਬੰਦਾ ਵੈਸੇ ਹੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦਾ।
ਹੂੰ
ਮੰਗਲ ਦਾ ਕੰਮ ਕੀ ਆ? ਵਿਆਹ ਤੋਂ ਪਹਿਲਾਂ ਵੀ ਦਿੱਕਤ ਦੇਣੀ ਅਤੇ ਵਿਆਹ ਤੋਂ ਮੈਰਿਜ ਤੋਂ ਬਾਅਦ ਵੀ ਦਿੱਕਤ ਦੇਣੀ। ਪਹਿਲਾਂ ਦਿੱਕਤ ਕਿੱਦਾਂ ਦੀਆਂ ਦੇਣੀਆਂ ਨੇ? ਵੀ ਮੀਨਜ਼ ਵਿਆਹ ਹੋਣ 'ਚ ਦੇਰੀ, ਜਦੋਂ ਲੜਕੇ ਦੀ ਮਤਲਬ ਰਿਸ਼ਤੇ ਬਹੁਤ ਆਉਂਦੇ ਨੇ, ਉਦੋਂ ਇੱਦਾਂ ਦੇ ਅੜਿੱਕੇ ਮਿਲਦੇ ਨੇ, ਮੈਂ ਹਜੇ ਨਹੀਂ ਕਰਾਉਣਾ, ਮੈਂ ਰੁਕ ਕੇ ਕਰਾਊਂਗਾ। ਜਦੋਂ ਮੈਰਿਜ ਕਰਾਉਣ ਦੀ ਵਾਰੀ ਆਉਂਦੀ ਆ, ਉਦੋਂ ਰਿਸ਼ਤੇ ਆਉਣੋਂ ਹਟ ਜਾਂਦੇ ਨੇ। ਇਹ ਚੀਜ਼ਾਂ ਬਹੁਤ ਸਾਡੀ ਲਾਈਨ 'ਚ ਦੇਖਣ ਨੂੰ ਮਿਲਦੀਆਂ ਨੇ।
ਹੂੰ। ਇੱਕ ਚੀਜ਼ ਮੈਂ ਪੁੱਛਣੀ ਚਾਹੂੰਗਾ, ਜਿਵੇਂ ਮੈਂ ਗੱਲ ਕੀਤੀ ਸੀਗੀ ਵੀ ਜਿਹੜੇ ਐਸਟ੍ਰੋਲੋਜਰ ਨੇ ਜਾਂ ਜੋਤਸ਼ੀ ਨੇ ਕਈ ਜਿਹੜੇ ਇਸ ਤਰੀਕੇ ਦੇ ਨੇ ਜਿਹੜੇ ਗੁੰਮਰਾਹ ਕਰਦੇ ਨੇ, ਉਹ ਗੁੰਮਰਾਹ ਉਹ ਲੋਕ ਹੁੰਦੇ ਨੇ ਜਿਹੜੇ ਪਹਿਲਾਂ ਤਾਂ ਟੇਵਾ ਨਹੀਂ ਬਣਵਾਉਂਦੇ, ਪਰ ਜਦੋਂ ਇਸ ਤਰੀਕੇ ਨਾਲ ਵਿਆਹ ਕਰ ਲੈਂਦੇ ਨੇ ਬਿਨਾਂ ਟੇਵਾ ਜੋੜੇ ਜਾਂ ਮਿਲਾਏ, ਫਿਰ ਉਸ ਤੋਂ ਬਾਅਦ ਜਦੋਂ ਘਰ ਦੇ ਵਿੱਚ ਉਥਲ ਪੁਥਲ ਆਉਂਦੀ ਆ ਤਾਂ ਫਿਰ ਉਹ ਜੋਤਸ਼ੀਆਂ ਕੋਲ ਜਾਂਦੇ ਨੇ, ਤਾਂ ਜੋਤਸ਼ੀ ਉਹਨਾਂ ਨੂੰ ਗਲਤ ਰਾਏ ਪਾਉਂਦੇ ਨੇ। ਤੁਹਾਡਾ ਇਹਦੇ 'ਤੇ ਕੀ ਵਿਚਾਰ ਹੈ ਵੀ ਇਹਦਾ ਹੱਲ ਕੀ ਹੈਗਾ?
ਸਰ, ਮੈਂ ਤੁਹਾਡੇ ਇਸ ਸਵਾਲ ਨਾਲ ਨਾ 100%, 110% ਸਹਿਮਤ ਹਾਂ, 110%। ਮੀਨਜ਼ ਸਾਡੀ ਲਾਈਨ 'ਚ ਡਰਾਈ ਬਹੁਤ ਜਾਂਦਾ, ਨਹੀਂ ਇੱਦਾਂ ਹੋ ਜਾਏਗਾ, ਨਹੀਂ ਹਰ ਇੱਕ ਨਾਲ ਇੱਦਾਂ ਨਹੀਂ ਹੁੰਦਾ।
ਹੂੰ
ਜੇ ਤੁਸੀਂ ਮੰਗਲੀਕ ਹੋ ਤਾਂ ਇੱਕ ਟੈਗ ਮਿਲ ਗਿਆ ਸਾਰਿਆਂ ਨੂੰ ਵੀ ਤੁਸੀਂ ਮੰਗਲੀਕ ਹੋ, ਪਰ ਦੇਖਣਾ ਤਾਂ ਇਹ ਬਣਦਾ ਨਾ ਤੁਸੀਂ ਮੰਗਲੀਕ ਕਿਸ ਘਰ 'ਤੇ ਹੋ।
ਹੂੰ
ਜੇ ਤੁਸੀਂ ਪਹਿਲੇ ਜਾਂ ਸੱਤਵੇਂ ਘਰ ਦੇ ਮੰਗਲੀਕ ਹੋ, ਮੰਗਲ ਵੀ ਤੁਹਾਡੀ ਕੁੰਡਲੀ ਵਿੱਚ ਪਾਵਰਫੁੱਲ ਆ, ਤਾਂ ਇਹ ਦਿੱਕਤ ਆਏਗੀ ਆਏਗੀ। ਹਾਂ, ਅੱਗੋਂ ਇਹਦਾ ਸੋਲੂਸ਼ਨ ਵੀ ਹੈ, ਜੇ ਕੋਈ ਪ੍ਰੋਬਲਮ ਆ ਤਾਂ ਉਹਦਾ ਹੱਲ ਵੀ ਹੈ ਵੀ ਤੁਸੀਂ ਆਹ ਰੈਮਡੀ ਕਰੋ, ਇੱਦਾਂ ਦੇ ਉਪਾਅ ਕਰੋ, ਦਿੱਕਤ ਫਿਰ ਵੀ ਆਏਗੀ, ਪਰ ਫਿਰ ਵੀ ਕਾਫੀ ਘੱਟ ਆਏਗੀ, ਕਾਫੀ ਹੱਦ ਤੱਕ ਘੱਟ ਜਾਂਦੀ ਹੈ ਚੀਜ਼ਾਂ।
ਹੂੰ। ਬਿਲਕੁਲ। ਇੱਕ ਮੈਂ ਸਵਾਲ ਪੁੱਛਣਾ ਚਾਹੂੰਗਾ, ਮੰਗਲੀਕ ਇੱਕ ਵਰਡ ਭਾਵੇਂ ਛੋਟਾ ਜਿਹਾ, ਪਰ ਜਿਸ ਤਰੀਕੇ ਨਾਲ ਦੱਸ ਰਹੇ ਹੋ ਇਹਦੇ ਇਫੈਕਟ ਕੁਛ ਇਸ ਤਰੀਕੇ ਨਾਲ ਨੇ ਵੀ ਵਸਿਆ ਵਸਾਇਆ ਘਰ ਵੀ ਇਹ ਖਰਾਬ ਕਰ ਸਕਦਾ।
ਹਾਂਜੀ, ਬਿਲਕੁਲ।
ਪਰ ਮੈਂ ਇਸ ਤੋਂ ਪੁੱਛਣਾ ਚਾਹੂੰਗਾ ਕੀ ਮੰਗਲੀਕ ਦੀਆਂ ਕੈਟਾਗਰੀਆਂ ਵੀ ਨੇ ਕਿ ਸਿਰਫ ਮੰਗਲੀਕ ਮੰਗਲੀਕ ਹੀ ਹੁੰਦਾ?
ਨਹੀਂ ਸਰ, ਇੱਦਾਂ ਹੁੰਦਾ ਵੀ ਦੇਖੋ, ਮੰਨ ਕੇ ਚੱਲੋ ਮੇਲ ਜਾਂ ਫੀਮੇਲ ਦੀ ਗੱਲ ਕਰਦੇ ਹਾਂ, ਮੰਨ ਕੇ ਚੱਲੋ ਮੇਲ ਮੰਗਲੀਕ ਨੇ, ਉਹ ਕਿਸ ਘਰ ਦੇ ਮੰਗਲੀਕ ਨੇ, ਅੱਗੋਂ ਆਪਾਂ ਰਿਸ਼ਤਾ ਜੋੜਨ ਜਾ ਰਹੇ ਹਾਂ। ਪਹਿਲਾਂ ਤਾਂ ਇਹ ਦੇਖਣਾ ਬਣਦਾ ਵੀ ਜਿਨ੍ਹਾਂ ਨਾਲ ਆਪਣਾ ਰਿਸ਼ਤਾ ਜੁੜ ਰਿਹਾ ਵਾ ਉਹ ਵੀ ਮੰਗਲੀਕ ਨੇ।
ਹੂੰ।
ਅਗਰ ਉਹ ਵੀ ਮੰਗਲੀਕ ਨੇ, ਉਨੀ ਡਿਗਰੀ ਤੋਂ ਮੰਗਲੀਕ ਨੇ, ਤਾਂ ਉਹ ਚੀਜ਼ਾਂ ਆਪਸ ਵਿੱਚ ਕੱਟ ਹੋ ਜਾਂਦੀਆਂ ਨੇ।
ਬਿਲਕੁਲ ਜੀ।
ਤੁਹਾਨੂੰ ਕੁਛ ਵੀ ਕਰਨ ਦੀ ਲੋੜ ਨਹੀਂ, ਬੇਝਿਜਕ ਹੋ ਕੇ ਤੁਸੀਂ ਆਪਣਾ ਅਗਲਾ ਸਟੈਪ ਲੈ ਸਕਦੇ ਹੋ। ਜੇ ਮੇਲ ਮੰਗਲੀਕ ਨੇ, ਫੀਮੇਲ ਮੰਗਲੀਕ ਨਹੀਂ ਹੈਗੇ, ਤਾਂ ਉੱਥੇ ਸੋਚਣਾ ਵਿਚਾਰਨਾ ਬਣਦਾ, ਜਾਂ ਫੀਮੇਲ ਮੰਗਲੀਕ ਨੇ, ਮੇਲ ਨਹੀਂ ਹੈਗੇ, ਫਿਰ ਦੇਖਣਾ ਇਹੀ ਚੀਜ਼ਾਂ ਚੈੱਕ ਕਰਨੀਆਂ ਬਣਦੀਆਂ ਨੇ ਵੀ ਤੁਸੀਂ ਕਿਸ ਘਰ ਦੇ ਮੰਗਲੀਕ ਹੋ, ਕਿੰਨੀ ਡਿਗਰੀ ਨੂੰ, ਇੱਥੇ ਕੀ ਰੈਮਡੀ ਆ।
ਹੂੰ
ਇੰਨਾ ਵੀ ਡਰਨ ਵਾਲੀ ਗੱਲ ਨਹੀਂ। ਸਾਡੀ ਲਾਈਨ 'ਚ ਤਾਂ 95% ਇਸ ਗੱਲ ਨੂੰ ਲੈ ਕੇ ਉਲਝਾ ਵੀ ਲੈਂਦੇ ਆ, ਡਰਾ ਵੀ ਲੈਂਦੇ ਆ ਅਤੇ ਸਾਹਮਣੇ ਵਾਲੇ ਨੂੰ ਪਰੇਸ਼ਾਨ ਵੀ ਕਰਦੇ ਆ, ਜਦ ਕਿ ਠੀਕ ਆ, ਇਹ ਚੀਜ਼ਾਂ ਕੰਮ ਕਰਦੀਆਂ ਨੇ।
ਹੂੰ
ਮੇਰੀ ਆਪਣੀ ਸਟੱਡੀ ਆ, ਮੈਨੂੰ 8-9 ਸਾਲ ਦਾ ਐਕਸਪੀਰੀਅੰਸ ਆ, ਮੈਂ ਆਪਣੀ ਲਾਈਨ ਦੇ ਵਿੱਚ ਇਹ ਚੀਜ਼ਾਂ ਬਹੁਤ ਦੇਖੀਆਂ ਨੇ, ਮਤਲਬ ਬਹੁਤ ਕੁਛ ਇੱਦਾਂ ਦਾ ਨੋਟ ਕੀਤਾ, ਇਹ ਚੀਜ਼ਾਂ ਵਾਕਈ ਕੰਮ ਕਰਦੀਆਂ ਨੇ, ਜੇ ਬਣੀਆਂ ਨੇ ਤਾਂ ਕੰਮ ਕਰਦੀਆਂ ਵੀ ਨੇ, ਅਤੇ ਪਰ ਇੰਨੀ ਵੀ ਡਰਨ ਦੀ ਲੋੜ ਨਹੀਂ ਹੈ।
ਹੂੰ ਬਿਲਕੁਲ। ਮੈਂ ਪੁੱਛਣਾ ਚਾਹੂੰਗਾ ਕੋਈ ਜਿਸ ਤਰੀਕੇ ਨਾਲ ਇਸ ਦੀ ਰੈਮੇਡੀ ਵੀ ਹੁੰਦੀ ਹੈ ਵੀ ਜੇਕਰ ਕੋਈ ਮੰਗਲੀਕ ਹੈ ਜਾਂ ਇੱਕ ਪਹਿਲਾਂ ਤਾਂ ਮੈਨੂੰ ਲੱਗਦਾ ਵੀ ਚੈੱਕ ਹੀ ਕਰਾਉਣਾ ਪਊਗਾ ਕਿਸੇ ਐਸਟ੍ਰੋਲੋਜਰ ਕੋਲ ਜਾ ਕੇ ਵੀ ਕਿਹੜੇ ਘਰ ਦਾ ਮੰਗਲੀਕ ਹੈ, ਫਿਰ ਉਸ ਤੋਂ ਬਾਅਦ ਉਹਦੀ ਰੈਮੇਡੀ ਉਸ ਤਰੀਕੇ ਨਾਲ ਸਪੈਸੀਫਾਈਡ ਹੁੰਦੀ ਹੈ ਜਾਂ ਮੰਗਲੀਕ ਦੀ ਕੋਈ ਪਰਟੀਕੂਲਰ ਇੱਕ ਸਿੰਗਲ ਰੈਮੇਡੀ ਵੀ ਹੁੰਦੀ ਹੈ?
ਸਰ ਦੇਖੋ, ਚੈੱਕ ਕਰਾਉਣ ਦੀ ਗੱਲ ਹੋਈ, ਅੱਜ ਕੱਲ੍ਹ ਨਾ ਸਾਰੀ ਚੈੱਕ ਕਰਵਾਉਂਦੇ ਨੇ। ਪਹਿਲਾਂ ਹੁੰਦੇ ਸੀ, ਜੇ ਆਪਣਾ 35-40 ਸਾਲ ਪਿੱਛੇ ਚਲੇ ਜਾਈਏ ਜਾਂ 25-30 ਸਾਲ ਪਿੱਛੇ ਚਲੇ ਜਾਈਏ, ਕੋਈ ਕਈਆਂ ਨੂੰ ਤਾਂ ਆਪਣੀ ਡੇਟ ਆਫ ਬਰਥ ਆਪਾਂ ਨੂੰ ਟਾਈਮ ਨਹੀਂ ਪਤਾ ਹੁੰਦਾ ਜੀ। ਅੱਜ ਕੱਲ੍ਹ ਤਾਂ ਹੋਸਪਿਟਲਾਂ ਦੇ ਵਿੱਚ ਇੱਕ ਸਿਸਟਮ ਹੀ ਇੱਦਾਂ ਦਾ ਬਣ ਗਿਆ ਵੀ ਮਿੰਟ ਤੱਕ ਹੀ, ਸੈਕਿੰਡ ਤੱਕ ਵੀ ਨੋਟ ਕੀਤਾ ਜਾਂਦਾ ਵੀ ਬੱਚੇ ਨੇ ਬਰਥ ਕਦੋਂ ਹੋਇਆ, ਕਦੋਂ ਜਨਮ ਲਿੱਤਾ।
ਹੂੰ
ਅੱਜ ਕੱਲ੍ਹ ਕੋਈ ਸਾਹਮਣੇ ਆ ਕੇ ਚੈੱਕ ਕਰਵਾ ਰਿਹਾ, ਕੋਈ ਪਰਦੇ ਪਿੱਛੇ ਕਰਵਾ ਰਿਹਾ। ਜੇ ਕੁਛ ਇਹਨਾਂ ਚੀਜ਼ਾਂ ਦੇ ਵਿੱਚ ਪਾਵਰ ਸੀ ਜਾਂ ਹੈ ਤਾਂ ਹੀ ਆਪਾਂ ਮੰਨ ਰਹੇ ਹਾਂ, ਬਾਕੀ ਚੈੱਕ ਕਰਵਾਉਣਾ ਬਣਦਾ ਵਾ ਵੀ ਅਗਰ ਆਪਣਾ ਬੱਚਾ ਮੰਗਲੀਕ ਆ ਤਾਂ ਕਿਸ ਘਰ ਦਾ ਮੰਗਲੀਕ ਹੈ, ਇੱਥੇ ਕੋਈ ਡਰਨ ਦੀ ਲੋੜ ਤਾਂ ਨਹੀਂ।
ਹੂੰ
ਜੇ ਕੋਈ ਜ਼ਿਆਦਾ ਆਪਣਾ ਮੰਗਲ ਹੈਵੀ ਆ ਤਾਂ ਉਹਦੀ ਆਪਾਂ ਪਹਿਲਾਂ ਹੀ ਕੋਈ ਐਸੀ ਰੈਮਡੀ ਕਰ ਲਈਏ, ਐਸਾ ਆਪਾਂ ਉਹਦਾ ਸੋਲਿਊਸ਼ਨ ਕਰ ਲਈਏ ਅਤੇ ਤਾਂ ਕਿ ਅੱਗੋਂ ਜਾ ਕੇ ਪ੍ਰੋਬਲਮ ਆਏ ਨਾ।
ਹੂੰ ਬਿਲਕੁਲ। ਜਿੱਥੇ ਮੰਗਲੀਕ ਦੀ ਗੱਲ ਚੱਲ ਰਹੀ ਹੈ ਉੱਥੇ ਇੱਕ ਰਾਹੂ ਜਿਹੜਾ ਵਰਡ ਹੈ ਨਾ, ਉਹ ਲੋਕਾਂ ਨੂੰ ਬਹੁਤ ਦੁਵਿਧਾ 'ਚ ਪਾਉਂਦਾ ਵੀ ਕਹਿੰਦੇ ਨੇ ਤੁਹਾਡੀ ਕੁੰਡਲੀ ਦੇ ਵਿੱਚ ਜਿਹੜਾ ਰਾਹੂ ਹੈ ਉਹ ਘਰ ਕਰ ਗਿਆ ਹੋਇਆ ਜਾਂ ਰਾਹੂ ਭਾਰੀ ਆ ਤੁਹਾਡੀ ਕੁੰਡਲੀ ਦੇ ਵਿੱਚ। ਤਾਂ ਕੀ ਰਾਹੂ ਇੱਦਾਂ ਦਾ ਕੋਈ ਮੀਨਸ ਹੈਗਾ ਐਸਟ੍ਰੋਲੋਜੀ ਦੇ ਵਿੱਚ ਕਿ ਜਿਹੜਾ ਉਹ ਇੱਕ ਵਿਅਕਤੀ ਨੂੰ ਕੱਖਾਂ 'ਚ ਵੀ ਕਰ ਸਕਦਾ ਅਤੇ ਲੱਖਾਂ 'ਚ ਵੀ ਕਰ ਸਕਦਾ?
ਬਿਲਕੁਲ ਬਿਲਕੁਲ ਸਹੀ ਗੱਲ ਆ ਤੁਹਾਡੀ। ਦੇਖੋ, ਆਪਾਂ ਜਦੋਂ ਕੋਈ ਵੀ ਕੁੰਡਲੀ ਤਿਆਰ ਕਰਦੇ ਹਾਂ, ਕੋਈ ਵੀ ਟੇਵਾ ਤਿਆਰ ਕਰਦੇ ਹਾਂ, ਤਾਂ ਸਾਡੀ ਲਾਈਨ ਦੇ ਵਿੱਚ ਸਾਰਾ ਆਧਾਰ ਖੜ੍ਹਾ ਵਾ ਇੱਕ 9 ਗ੍ਰਹਿਆਂ ਦੇ ਉੱਪਰ, 9 ਪਲੈਨਟ ਦੇ ਉੱਪਰ, ਜਿਹਦੇ ਵਿੱਚੋਂ 7 ਪਲੈਨਟ ਇੱਦਾਂ ਦੇ ਨੇ ਜੋ ਆਪਣੇ ਯੂਨੀਵਰਸਲ ਦੇ ਵਿੱਚੋਂ, ਬ੍ਰਹਿਮੰਡ ਦੇ ਵਿੱਚੋਂ ਲਏ ਗਏ ਨੇ।
ਹੂੰ
2 ਪਲੈਨਟ ਇੱਦਾਂ ਦੇ ਨੇ ਜਿਨ੍ਹਾਂ ਨੂੰ ਮਤਲਬ ਉਹ ਬੋਡੀ ਇੱਕ ਪਾਰਟ 2 ਆ, ਜਿਹਨਾਂ ਨੂੰ ਆਪਾਂ ਰਾਹੂ ਕੇਤੂ ਕਹਿੰਦੇ ਹਾਂ।
ਹੂੰ
ਸਾਰੇ ਹੀ ਜਾਣਦੇ ਆ ਵੀ ਇਹ ਦੋ ਬੋਡੀਆਂ ਕਿੱਦਾਂ ਬਣੀਆਂ। ਵਿਸ਼ਨੂੰ ਭਗਵਾਨ ਜੀ ਦੀ ਇੱਕ ਲੰਬੀ ਕਹਾਣੀ ਆ, ਆਪਾਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਵਿਸ਼ਨੂੰ ਭਗਵਾਨ ਜੀ ਨੇ ਗੁੱਸੇ ਦੇ ਵਿੱਚ ਆ ਕੇ ਆਪਣਾ ਜਦੋਂ ਸੁਦਰਸ਼ਨ ਚੱਕਰ ਚਲਾਇਆ ਸੀ ਨਾ, ਤਾਂ ਇਹਨਾਂ ਦੇ ਬਾਡੀ ਦੇ ਦੋ ਪਾਰਟ ਹੋ ਗਏ ਸੀ।
ਹੂੰ
ਜਿਹੜਾ ਉੱਪਰਲਾ ਧੜ ਆ ਜਿਹਨੂੰ ਆਪਾਂ ਕਹਿੰਦੇ ਹਾਂ, ਤਾਂ ਉਹ ਆਪਣਾ ਰਾਹੂ ਆ, ਜਿਹੜੀ ਨੀਚੇ ਵਾਲੀ ਬਾਡੀ ਆ ਉਹ ਆਪਣਾ ਕੇਤੂ ਆ। ਅਗਰ ਤੁਹਾਡੀ ਕੁੰਡਲੀ ਦੇ ਵਿੱਚ ਰਾਹੂ ਸਹੀ ਪੋਜੀਸ਼ਨ 'ਤੇ ਬੈਠੇ ਨੇ ਤਾਂ ਉਹ ਤੁਹਾਡੇ ਲਈ ਕਿੱਦਾਂ ਦਾ ਮਤਲਬ ਫਲ ਦੇਣਗੇ, ਮਤਲਬ ਇਨਸਾਨ ਵਧੀਆ ਵਧੀਆ ਮਤਲਬ ਆਪਣੀ ਲਾਈਫ ਦੇ ਵਿੱਚ ਦਿਮਾਗ ਲਾਏਗਾ।
ਮੈਂ ਅੱਗੇ ਕਿੱਦਾਂ ਵਧਣਾ, ਮੇਰਾ ਨੈਕਸਟ ਸਟੈਪ ਕੀ ਹੋਣਾ ਚਾਹੀਦਾ। ਮਤਲਬ ਉਹਦਾ ਜਿਹੜਾ ਦਿਮਾਗ ਆ, ਉਹਦੀ ਬੁੱਧੀ ਆ, ਸਹੀ ਧਿਆਨ ਸਹੀ ਗੱਲਾਂ ਕੰਨੀ ਜਾਏਗੀ।
ਹੂੰ
ਅਗਰ ਰਾਹੂ ਉਹੀ ਤੁਹਾਡੀ ਕੁੰਡਲੀ ਦੇ ਵਿੱਚ ਨੈਗੇਟਿਵ ਬੈਠੇ ਨੇ ਤਾਂ ਉਹਦੀ ਬੁੱਧੀ ਭ੍ਰਿਸ਼ਟ ਹੋ ਜਾਏਗੀ, ਉਹਦਾ ਦਿਮਾਗ ਭ੍ਰਿਸ਼ਟ ਹੋ ਜਾਏਗਾ। ਉਹ ਇਨਸਾਨ ਕਿੱਧਰ ਨੂੰ ਜਾਏਗਾ? ਨਸ਼ਿਆਂ ਕੰਨੀ ਜਾਏਗਾ। ਉਹ ਮਤਲਬ ਉਹਦਾ ਦਿਮਾਗ ਹੀ ਗਲਤ ਗੱਲਾਂ ਕੰਨੀ ਜਾਣਾ, ਕਿਉਂਕਿ ਉਹਦੇ ਰਾਹੂ ਨੇ ਉਹਦੀ ਬੁੱਧੀ ਭ੍ਰਿਸ਼ਟ ਕਰਤੀ।
ਹੂੰ ਬਿਲਕੁਲ। ਮੀਨਸ ਰਾਹੂ ਇੰਨਾ ਕੁ ਜ਼ਿਆਦਾ ਮਹੱਤਵਪੂਰਨ ਰੱਖਦਾ ਵੀ ਸਹੀ ਹੈ ਤਾਂ ਤੁਹਾਨੂੰ ਮੀਨਸ ਵਾਰੇ ਨਿਆਰੇ ਨੇ, ਜੇਕਰ ਕਿਤੇ ਗਲਤ ਹੈ ਤਾਂ ਐਡੀ ਬੁੱਧੀ ਭ੍ਰਸ਼ਟ ਕਰੇਗਾ ਵੀ ਤੁਹਾਨੂੰ ਕੱਖਾਂ 'ਚ ਕਰ ਦੇਗਾ।
ਬਿਲਕੁਲ ਜੀ ਬਿਲਕੁਲ। ਬਾਕੀ ਡਿਪੈਂਡ ਇਹ ਵੀ ਕਰਦਾ ਨਾ ਵੀ ਰਾਹੂ ਜੇ ਤੁਹਾਡੇ ਲਈ ਨੈਗੇਟਿਵ ਬੈਠਾ ਤਾਂ ਕਿਸ ਘਰ ਤੋਂ ਬੈਠਾ, ਜੇ ਪੋਜ਼ੀਟਿਵ ਬੈਠਾ ਤਾਂ ਕਿਸ ਘਰ ਤੋਂ ਬੈਠਾ, ਤੁਹਾਨੂੰ ਕਿੱਦਾਂ ਦਾ ਫਲ ਦੇ ਰਿਹਾ ਵਾ। ਕਿਉਂਕਿ ਰਾਹੂ ਦੇ 5 ਸਟੈਪ ਨੇ। ਜਦੋਂ ਬੱਚੇ ਦੀ ਉਮਰ 10 ਤੋਂ 12 ਸਾਲ ਆ ਤਾਂ ਉਹਨੇ ਅਟੈਕ ਕਰਨਾ ਵੀ ਬੱਚੇ ਦਾ ਪੜ੍ਹਾਈ 'ਚ ਮਨ ਨਹੀਂ ਲੱਗਣਾ, ਬੱਚੇ ਦਾ ਮਤਲਬ ਸੁਭਾਅ ਚਿੜਚਿੜਾਪਨ ਹੋ ਜਾਣਾ, ਬੱਚੇ ਦਾ ਸੁਭਾਅ ਮਤਲਬ ਬਹੁਤ ਗੁੱਸੇ ਭਰਿਆ ਹੋ ਜਾਣਾ।
ਹੂੰ
ਜਦੋਂ ਉਹਦਾ ਨੈਕਸਟ ਸਟੈਪ ਸ਼ੁਰੂ ਹੋਏਗਾ ਸੈਕਿੰਡ, ਮਤਲਬ ਇਹ ਕਹਿ ਲਓ 13 ਤੋਂ 25 ਸਾਲ ਦੀ ਉਮਰ ਤੱਕ, ਉਦੋਂ ਉਹਨੇ ਆਪਣਾ ਰੋਲ ਹੋਰ ਅਦਾ ਕਰਨਾ। ਕਿਸ ਤਰ੍ਹਾਂ ਦਾ ਮੀਨਜ਼ ਤੁਸੀਂ ਚਾਹੇ ਮੈਰਿਜ ਲਾਈਫ ਨੂੰ ਲੈ ਕੇ ਲੈ ਲਓ, ਚਾਹੇ ਤੁਸੀਂ ਆਪਣੇ ਬਿਜ਼ਨਸ ਨੂੰ ਲੈ ਕੇ ਲੈ ਲਓ, ਅਲੱਗ-ਅਲੱਗ ਜਗ੍ਹਾ 'ਤੇ ਤੁਹਾਨੂੰ ਅੜਿੱਕੇ ਮਿਲਣੇ ਆ, ਇੱਦਾਂ ਦਾ ਕੁਛ ਬਹੁਤ ਮਿਲਣਾ। ਜਦੋਂ ਉਹੀ ਰਾਹੂ ਆਪਾਂ ਬੁਢਾਪੇ 'ਚ ਚੈੱਕ ਕਰਦੇ ਹਾਂ ਤਾਂ ਇਹ ਚੀਜ਼ ਕੀ ਹੈ, ਟਰਾਂਸਫਰ ਹੁੰਦੀ ਹੈ ਅੱਗੋਂ ਦੀ ਅੱਗੋਂ।
ਹੂੰ
ਇਹ ਚੀਜ਼ ਅੱਗੋਂ ਬੱਚਿਆਂ ਦੇ ਵਿੱਚ ਵੀ ਜਾਣੀ ਆ, ਬੱਚਿਆਂ ਦੇ ਵਿੱਚ ਵੀ ਇੱਦਾਂ ਦੀ ਜਾ ਕੇ ਮਿਲੇਗਾ ਅਤੇ ਜਾਂ ਤਾਂ ਔਲਾਦ ਹੋਣ ਦੇ ਵਿੱਚ ਦੇਰੀ, ਕੋਈ ਨਾ ਕੋਈ ਐਸੇ ਅੜਿੱਕੇ ਪਈ ਜਾਣਗੇ।
ਹੂੰ
ਇਹ ਚੀਜ਼ਾਂ ਬਹੁਤ ਨੋਟ ਕੀਤੀਆਂ ਜਾਂਦੀਆਂ ਨੇ, ਕਿਉਂਕਿ ਰਾਹੁ ਨੇ ਹਰ ਇੱਕ ਏਜ ਦੇ ਵਿੱਚ ਆਪਣਾ ਰੋਲ ਅਦਾ ਕਰਨਾ ਹੀ ਕਰਨਾ।
ਬਿਲਕੁਲ। ਤਾਂ ਜਦੋਂ ਇਹ ਰਾਹੂ ਦੀ ਕੋਈ ਸਮੱਸਿਆ ਲੈ ਕੇ ਕਿਸੇ Astrologer ਕੋਲ ਜਾਂ ਜਦੋਂ ਜੋਤਸ਼ੀ ਕੋਲ ਜਾਂਦਾ, ਤਾਂ ਉਹ ਪਹਿਲੇ ਪੈਰ ਤੇ ਕਹਿੰਦਾ ਵੀ ਤੁਹਾਨੂੰ ਮੈਂ ਸਟੋਨ ਦੇਣਾ। ਉਹ ਸਟੋਨ ਕਿਵੇਂ ਵੈਰੀਫਾਈ ਕਰਦੇ ਨੇ ਵੀ ਸਟੋਨ ਕਿਹੜਾ ਦੇਣਾ? ਕੀ ਉਹ ਕੁੰਡਲੀ ਸਾਰੀ ਚੈੱਕ ਕੀਤੀ ਜਾਂਦੀ ਹੈ ਜਾਂ ਮੀਨਸ ਕਹਿ ਲਓ ਵੀ ਸਿਰਫ ਵੇਚਣਾ ਆਪਣਾ ਸਮਾਨ ਤੇ ਕੁਛ ਵੀ ਵੇਚ ਰਹੇ ਨੇ?
ਦੇਖੋ ਸਰ, ਸਟੋਨ ਵਾਕਈ ਕੰਮ ਕਰਦੇ ਆ। ਜਿੱਦਾਂ ਆਪਣੇ 9 ਹੀ ਨੰਬਰ ਹੋਏ ਨੇ, 9 ਹੀ ਆਪਣੇ ਗ੍ਰਹਿ ਹੋਏ ਅਤੇ 9 ਹੀ ਸਟੋਨ ਹੋਏ ਨੇ।
ਹੂੰ
ਜਿਵੇਂ ਮੰਗਲ ਦੀ ਗੱਲ ਕਰਦੇ ਹਾਂ ਤਾਂ ਉੱਥੇ ਰੈੱਡ ਮੂੰਗਾ, ਤੁਸੀਂ ਮਤਲਬ ਜੁਪੀਟਰ ਦੀ ਗੱਲ ਕਰ ਲਓ, ਗੁਰੂ ਦੀ ਗੱਲ ਕਰ ਲਓ, ਉੱਥੇ ਪੀਲਾ ਪੁਖਰਾਜ, ਤੁਸੀਂ ਬੁੱਧ ਦੀ ਗੱਲ ਕਰ ਲਓ ਤਾਂ ਉੱਥੇ ਹਰਾ ਪੰਨਾ ਕੰਮ ਕਰੇਗਾ, ਤੁਸੀਂ ਉੱਥੇ ਸ਼ਨੀ ਜੀ ਦੀ ਗੱਲ ਕਰ ਲਓ ਤਾਂ ਉੱਥੇ ਨੀਲਮ ਕੰਮ ਕਰੇਗਾ।
ਹੂੰ
ਸਾਡੀ ਲਾਈਨ 'ਚ ਇਹ ਵੀ ਕਹੀ ਜਾਂਦਾ ਵੀ ਨੀਲਮ ਸਟੋਨ ਬੜਾ ਸੋਚ ਸਮਝ ਕੇ ਪਾਉਣਾ ਚਾਹੀਦਾ, ਇਹ ਰੰਕ ਤੋਂ ਰਾਜਾ ਅਤੇ ਰਾਜੇ ਤੋਂ ਰੰਕ ਬਣਾਉਣ ਲੱਗੇ ਬਹੁਤ ਥੋੜ੍ਹਾ ਟਾਈਮ ਲੈਂਦੇ ਨੇ।
ਹੂੰ
ਦੇਖੋ ਸਟੋਨ ਪਾਇਆ ਕਿੱਦਾਂ ਜਾਂਦਾ ਵਾ, ਕੁੰਡਲੀ ਪ੍ਰੋਪਰ ਚੈੱਕ ਕੀਤੀ ਜਾਂਦੀ ਆ ਵੀ ਤੁਹਾਡੀ ਚੰਦਰ ਰਾਸ਼ੀ ਕਿਹੜੀ ਆ, ਉਹਦੇ ਸਵਾਮੀ ਕਿਹੜੇ ਨੇ ਅਤੇ ਉਹ ਕਿੱਦਾਂ ਦੀ ਪੋਜੀਸ਼ਨ 'ਚ ਬੈਠੇ ਨੇ।
ਬਿਲਕੁਲ।
ਅਗਰ ਆਪਾਂ ਇਕੱਲੇ ਚੰਦਰ ਰਾਸ਼ੀ ਨੂੰ ਦੇਖ ਕੇ ਹੀ ਸਟੋਨ ਪਾ ਲੈਂਦੇ ਹਾਂ, ਕਈ ਵਾਰ ਉਹ ਫਾਇਦਾ ਕਰਨ ਦੀ ਬਜਾਏ ਉਲਟਾ ਆਪਣਾ ਨੁਕਸਾਨ ਵੀ ਕਰ ਜਾਂਦੇ ਨੇ।
ਹੂੰ
ਇਹ ਬੜੀਆਂ ਚੀਜ਼ਾਂ ਡੀਪਲੀ ਜਾਣੀਆਂ ਪੈਂਦੀਆਂ ਨੇ। ਮੈਟਲ ਕਿਹੜੀ ਹੋਣੀ ਚਾਹੀਦੀ ਆ, ਤੁਹਾਡੀ ਫਿੰਗਰ ਕਿਹੜੀ ਹੋਣੀ ਚਾਹੀਦੀ ਆ, ਸਟੋਨ ਦਾ ਸਾਈਜ਼ ਇੱਥੋਂ ਤੱਕ ਵੀ ਕਿਹੜਾ ਹੋਣਾ ਚਾਹੀਦਾ। ਸਟੋਨ ਦਾ ਸਾਈਜ਼ ਡਿਪੈਂਡ ਕਰਦਾ ਤੁਹਾਡੀ ਬੋਡੀ weight ਦੇ ਮੁਤਾਬਿਕ।
ਹੂੰ
ਮੀਨਜ਼ ਤੁਹਾਡਾ weight 90 kilo ਦੇ ਆਸ-ਪਾਸ ਆ ਤਾਂ ਉੱਥੇ ਸਟੋਨ ਕੰਮ ਕਰੇਗਾ 9 ਜਾਂ 9.25 ਰੱਤੀ।
ਹੂੰ
ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ ਨੇ ਸਾਰੇ, ਇਹਦੇ ਜੜ੍ਹਾਂ ਬਹੁਤ ਡੂੰਘੀਆਂ ਨੇ।
ਬਹੁਤ ਡੂੰਘੀ ਨੇ ਇਹਦੀ।
ਹੂੰ
ਇਸ ਬਾਰੇ ਆਪਾਂ ਜ਼ਰੂਰ ਅਗਲੇ ਵਿਸ਼ੇ 'ਚ ਗੱਲ ਕਰਾਂਗੇ ਜਦੋਂ ਅਗਲੀ ਵੀਡੀਓ ਕਰਾਂਗੇ, ਪਰ ਨਾ ਇਸ ਅੱਜ ਜਿਹੜੀ ਛੋਟੀ ਵੀਡੀਓ ਆਪਾਂ ਬਣਾ ਰਹੇ ਹਾਂ, ਇਸ ਦਾ ਇੱਕ ਮਹੱਤਵਪੂਰਨ ਸਵਾਲ ਤੁਹਾਨੂੰ ਪੁੱਛਣਾ ਚਾਹੂੰਗਾ। ਲੋਕ ਨਵਾਂ ਟ੍ਰੈਂਡ ਫੋਲੋ ਕਰਨ ਲੱਗੇ ਕਿ ਹਰੀ ਡਾਇਲ ਵਾਲੀ ਜਿਹੜੀ ਘੜੀ ਗੁੱਟ 'ਤੇ ਬੰਨ੍ਹਣ ਲੱਗ ਗਏ ਆ।
ਉਹਦਾ ਕੀ ਫਾਇਦਾ?
ਸਰ ਦੇਖੋ, ਇਹ ਚੀਜ਼ਾਂ ਵਾਕਈ ਕੰਮ ਕਰਦੀਆਂ ਨੇ। ਹੁਣ ਮੈਂ ਬੰਨੀ ਹੋਈ ਆ ਬਲੈਕ ਪਟਾ, ਬਲੈਕ ਡਾਇਲ ਆ, ਕਿਉਂਕਿ ਇਹ ਕੀ ਹੈ, ਸ਼ਨੀ ਨੂੰ ਰਿਪਰੈਜ਼ੈਂਟ ਕਰਦੀ ਆ।
ਹੂੰ
ਇਹ ਮੇਰੇ ਤੁਸੀਂ ਵੈਸੇ ਵੀ ਅੱਗੇ ਪਿੱਛੇ ਵੀ ਨੋਟ ਕਰਿਓ, ਇਹ ਘੜੀ ਜਾਂ ਮੈਂ ਕੋਈ ਵੀ ਕਾਲਾ ਕੱਪੜਾ ਉਦੋਂ ਤੱਕ ਪਾਊਂਗਾ ਜਦੋਂ ਸ਼ਨੀਵਾਰ ਨਹੀਂ ਹੋਊਗਾ।
ਹੂੰ
ਸ਼ਨੀਵਾਰ ਉਹ ਚੀਜ਼ ਜੇ ਮੈਂ ਇੱਕ ਚੀਜ਼ ਕਰਦਾ, ਮੇਰੇ ਲਈ ਉਹ ਸਹੀ ਨਹੀਂ ਹੈ। ਇਹ ਮੈਂ ਤਾਂ ਚਲੋ ਆਪਣੀ ਕੁੰਡਲੀ ਆਪ ਚੈੱਕ ਕੀਤੀ ਹੋਈ ਹੈ, ਮੈਨੂੰ ਮੇਰੇ ਸਟੈਪ ਸਟੈਪ 'ਤੇ ਪਤਾ। ਇਹ ਹਰ ਇੱਕ ਚੀਜ਼ ਲਈ ਹੈ ਵੀ ਤੁਹਾਡਾ ਲੱਕੀ ਨੰਬਰ ਵੀ ਕਿਹੜਾ, ਤੁਹਾਡਾ ਲੱਕੀ ਕਲਰ ਵੀ ਕਿਹੜਾ, ਅਤੇ ਇਹ ਚੀਜ਼ਾਂ ਬਹੁਤ ਮਤਲਬ ਆਪਣੀ ਜ਼ਿੰਦਗੀ 'ਚ ਰੋਲ ਅਦਾ ਕਰਦੀਆਂ ਨੇ।
ਇੱਕ ਪ੍ਰੋਪਰ ਵਿਸ਼ੇ ਉੱਤੇ ਗੱਲ ਕਰਾਂਗੇ ਵੀ ਘੜੀ ਕਿੰਨੀ ਕੁ ਮਹੱਤਵਪੂਰਨ ਰੱਖਦੀ ਹੈ ਤੁਹਾਡੀ ਡੇਲੀ ਲਾਈਫ ਵਾਸਤੇ ਜਾਂ ਕੁੰਡਲੀ ਵਾਸਤੇ। ਤਾਂ ਹੁਣ ਅੱਜ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ, ਕੋਈ ਛੋਟੀ ਜਿਹੀ ਰੈਮੇਡੀ ਸਾਡੀ ਆਡੀਅੰਸ ਵਾਸਤੇ ਤਾਂ ਜੋ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਥੋੜ੍ਹਾ ਸੁਖਾਲਾ ਹੋ ਸਕੇ।
ਸਰ ਦੇਖੋ, ਰੈਮਡੀ ਦੀ ਗੱਲ ਇਹ ਹੈ ਨਾ ਵੀ ਰੈਮਡੀ ਵੀ ਆਪਾਂ ਸੋਸ਼ਲ ਮੀਡੀਆ 'ਤੇ ਵੈਸੇ ਹੀ ਸੁਣਦੇ ਵੀ ਆਹ ਰੈਮਡੀ ਕਰ ਲਓ, ਕਈਆਂ ਲਈ ਉਹ ਨੈਗੇਟਿਵ ਵੀ ਹੋ ਸਕਦੀ ਹੈ, ਕਈਆਂ ਲਈ ਪੋਜ਼ੀਟਿਵ ਵੀ ਹੋ ਸਕਦੀ ਹੈ। ਮੈਂ ਇੱਕ ਵੀਡੀਓ ਦੇ ਵਿੱਚ ਆਮ ਹੀ ਗੱਲ ਕਹਿੰਦਾ ਹੁੰਦਾ ਵਾਂ, ਅੱਜ ਵੀ ਉਹੀ ਰਿਪੀਟ ਕਰੂੰਗਾ। ਮੈਂ ਹਰ ਇੱਕ ਵੀਡੀਓ 'ਚ ਕਹਿੰਦਾ ਹੁੰਦਾ ਵੀ ਇੱਕ ਹੀ ਰੈਮਡੀ ਹੈ ਜਿਹੜੀ ਸਾਰਿਆਂ ਦੇ ਕੰਮ ਕਰਦੀ ਹੈ। ਜਿਹੜੇ ਗਲੀ ਦੇ ਅਵਾਰਾ ਕੁੱਤੇ ਨੇ, ਜਿਹਨਾਂ ਨੂੰ ਪਾਲਤੂ ਕੁੱਤੇ ਕਹਿੰਦੇ ਆ, ਸਾਡੀ ਲਾਈਨ 'ਚ ਉਹਨਾਂ ਨੂੰ ਦਰਵੇਸ਼ ਵੀ ਕਿਹਾ ਗਿਆ।
ਹੂੰ
ਉਹਨਾਂ ਨੂੰ ਕੋਈ ਵੀ ਕੰਮ ਸੋਚ ਕੇ ਤੁਸੀਂ ਆਪਣਾ 43 ਦਿਨ ਉਹਨਾਂ ਦੀ ਸੇਵਾ ਕਰਕੇ ਦੇਖਿਓ, ਤੁਹਾਨੂੰ ਐਸਾ ਫਲ ਮਿਲੇਗਾ, ਤੁਸੀਂ ਕਹੋਗੇ ਵਾਕਈ ਵੀ ਹੋ ਗਿਆ। ਕਿਉਂਕਿ ਨੁਕਸਾਨ ਕੋਈ ਨਹੀਂ, ਜਾਣਾ ਕੁਛ ਨਹੀਂ, ਫਾਇਦਾ ਹੀ ਹੋਣਾ।
ਹੂੰ ਸੇਵਾ ਕਿਵੇਂ ਕਰਨੀ ਹੈ?
ਸੇਵਾ ਮੀਨਜ਼ ਉਹਨਾਂ ਨੂੰ ਸਵੇਰੇ ਕੱਚਾ ਦੁੱਧ ਪਾਓ, ਜਿਵੇਂ ਆਪਾਂ ਕਹਿੰਦੇ ਕੱਚੀ ਲੱਸੀ ਟਾਈਪ ਜੀ, ਉਹਨਾਂ ਕੁ ਦੁੱਧ, ਉਹਨਾਂ ਕੁ ਪਾਣੀ ਮਿੱਟੀ ਦੇ ਭਾਂਡੇ ਦੇ ਵਿੱਚ ਜੀ ਆਪਣੇ ਹੱਥ ਨਾਲ ਪਾਓ।
ਹੂੰ
ਤੁਹਾਨੂੰ ਕਿਸੇ ਵੀ ਕੰਮ ਦੇ ਵਿੱਚ, ਕਿਸੇ ਵੀ ਕੰਮ ਦੇ ਵਿੱਚ ਰੁਕਾਵਟ ਆ ਰਹੀ ਹੈ, ਆਪਣੇ ਮਨ 'ਚ ਧਾਰਨ ਕਰਕੇ ਪਾਓ, ਤਾਂ ਇਹ ਰਿਜ਼ਲਟ ਤੁਹਾਨੂੰ 43 ਦਿਨਾਂ ਦੇ ਵਿੱਚ ਵਿੱਚ ਮਿਲੇਗਾ ਹੀ ਮਿਲੇਗਾ।
ਤੇ ਸਰ ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ, ਤੁਹਾਡਾ ਨੰਬਰ ਕੀ ਹੈ ਜੀ ਜਾਂ ਤੁਹਾਨੂੰ ਕਿਵੇਂ ਮਿਲ ਸਕਦਾ ਉਹ?
ਹਾਂਜੀ, ਮੇਰਾ ਨੰਬਰ ਸਕਰੀਨ 'ਤੇ ਚੱਲ ਰਿਹਾ ਜੀ। ਮੇਰੀ ਟੀਮ ਹਰ ਟਾਈਮ 24 ਘੰਟੇ ਮਤਲਬ ਐਕਟਿਵ ਆ। ਤੁਸੀਂ ਕੋਈ ਵੀ ਮੈਸੇਜ ਕਾਲ ਕਰਦੇ ਹੋ, ਤੁਹਾਨੂੰ ਉਹਦਾ ਆਨਸਰ ਮਿਲੇਗਾ ਜੀ।